ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਚੂੜਪੁਰ, ਜ਼ਿਲ੍ਹਾ ਫਤਿਆਬਾਦ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਔਰ ਹੈ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਇਹਨਾਂ ਬਾਈਆਂ ਨੂੰ ਸ਼ੱਕ ਆ ਕਿ ਸਾਡਾ ਬੋਰ ਆ ਜਿਹੜਾ ਇਹ ਟੁੱਟਿਆ ਹੋਇਆ ਹੈਗਾ। ਤੇ ਆਪਾਂ ਕੈਮਰਾ ਮਾਰ ਕੇ ਦੇਖਾਂਗੇ ਕਿ ਬੋਰ ਇਹ ਸੱਚੀਂ ਟੁੱਟਿਆ ਹੋਇਆ ਜਾਂ ਵੈਸੇ ਹੀ ਬਾਈਆਂ ਨੂੰ ਲੱਗਦਾ ਹੈਗਾ। ਤੇ ਆਪਣੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਸੋ ਜੀ, ਪਾ ਕੇ ਕੈਮਰਾ ਕਰਦੇ ਹਾਂ ਬੋਰ ਨੂੰ ਚੈੱਕ ਤੇ ਦੇਖਦੇ ਹਾਂ ਕੀ ਪ੍ਰੋਬਲਮ ਆ ਬੋਰ ਦੇ ਵਿੱਚ।
ਹੈਲੋ, ਹਾਂ ਬਈ ਧਰਮੇ, ਠੀਕ ਹੈ ਜੀ। ਕਿਹੜੇ ਪਿੰਡ ਜੀ? ਕੋਈ ਨਾ, ਕਢਾ ਦਿੰਦੇ ਬਾਈ।
ਲੈ ਫਿਰ ਚੱਲਾਂ ਫਿਰ ਆਪਾਂ।
ਖੜ ਜਾ ਯਾਰ, ਤੂੰ ਵੀ ਸਿਆਣਾ ਬੰਦਾ ਕਰੇ, ਦੋ ਮਿੰਟ ਲੱਗਣਗੇ।
ਕੋਈ ਗੱਲ ਨਹੀਂ, ਖਿੱਚੇ ਤਾਂ ਟੁੱਟੀ ਹੈ ਕੋਈ ਪਹਿਲੀ ਭੱਜ ਗਈ। ਠੀਕ ਹੈ, ਕੋਈ ਨਾ, ਭੇਜ ਦਿੰਦੇ ਜੀ।
ਉਹਨਾਂ ਕੈਨੇਡਾ 'ਚ ਖੜਾ ਕਰੀਆ ਪਹਿਲੇ ਮਾਰ ਕੇ ਕੈਮਰਾ।
ਨਾ ਬਈ, ਉਹ ਤਾਂ ਛੋਟਾ ਜਿਹਾ
ਹੋਰ ਆਇਆ ਆਇਆ।
ਹਾਂ, ਅੱਜ ਹੀ ਕਰਾ ਦਿੰਦੇ ਜੀ।
ਦੇਖ ਰਾਜ, ਉੱਪਰ ਬਾਈ ਉਧਰੋਂ।
ਹਾਂ ਹਾਂ, ਭੇਜ ਦੇਣਾ, ਸਾਨੂੰ ਫੋਨ ਕਰ ਲੈਣਗੇ।
ਇਹ ਚ ਜ਼ਿਆਦਾ ਕਲੀਅਰ ਦਿੰਦੀ ਹੈ ਯਾਰ।
ਹਾਂ, ਇਹ ਤਾਂ ਕਲੀਅਰਟੀ ਪੂਰੀ ਹੈ।
ਨਹੀਂ, ਫੋਨ ਚ
ਉਹਦਾ ਫਿਰ ਕੁਆਲਿਟੀ ਦਾ ਫਰਕ ਪੈ ਜਾਂਦਾ ਨਾ, ਉਹ ਸਕਰੀਨ ਵੱਡੀ ਹੈ।
ਫੋਨ 'ਚ ਵੀ ਹੈ।
ਵੀਡੀਓ ਬਣਾ ਲੈ ਤੇਰੇ ਮੋਬਾਈਲ 'ਚ, ਵੀਡੀਓ ਬਣਾ ਲੈ ਇਹਦੀ ਇਦਾਂ ਹੀ।
ਆਪਣੀ ਜਾਂਦੀ ਹੋਣੀ ਇਹ ਵੀ।
ਨਹੀਂ, ਤੂੰ ਬਣਾ ਬਣੀ ਨਹੀਂ, ਤੂੰ ਆਪਦੇ ਮੋਬਾਈਲ 'ਚ ਬਣਾ ਲਾ,
ਬਣੀ ਤੇ ਜਾਂਦੀ।
ਕੋਈ ਨਾ, ਇਹ ਤੇ ਪਾ ਦਾਂ।
ਰੱਖ ਲੈ ਸਾਂਭ ਕੇ।
ਆ ਗਿਆ, ਆ ਗਿਆ ਪਾਣੀ।
ਮੈਨੂੰ ਇਹ ਲੱਗਦਾ ਤੇਰੇ ਜੋੜ ਕੋਲੋਂ ਹੋਇਆ ਹੈਗਾ, ਟੁੱਟਾ ਹੈ ਜੋੜ ਜੇ ਬਾਹਲੇ ਉਹ ਕਿਹੜੇ ਪਿੱਛੜ ਜਿਹੇ ਹੋ ਰਹੇ ਨੇ।
ਕਿੰਨਾ ਹੋ ਗਿਆ?
ਉਹਦੇ ਇੱਕ ਸੌ ਪੈਂਹਠ ਸੀਗਾ ਹਨਾ।
ਹੁਣ ਤਾਂ ਨੱਬੇ ਹਜ਼ਾਰ ਹੋਣਾ,
ਹੁਣ ਤਾਂ ਨੱਬੇ ਤੋਂ
ਹੂੰ
ਕਹਿੰਦਾ ਨੱਬੇ ਹਜ਼ਾਰ ਹੋਣਾ ਤਾਂ
ਇੱਕ ਸੌ ਬਿਆਸੀ। ਚੱਲ ਜਾਣ ਦੇ,
ਚੱਲਣ ਦੇ।
ਵੀਹ ਫੁੱਟ ਤੋੜਤਾ ਉਹਦੇ ਤੋਂ ਪਾਣੀ ਨੇ।
ਹੋਰ ਤੋੜਦਾ ਤੀਹ ਫੁੱਟ ਡਰਾਈਵਰੀ ਭਾਈ ਦੱਸੀ ਨੇ,
ਹੌਲੀ ਚੱਲੀ, ਹੌਲੀ ਚੱਲ ਚੱਲ।
ਵੀਹ ਫੁੱਟ ਜਾ ਕੇ ਬੋਲ ਵੀ ਥੋੜਾ ਦੱਸੀ ਹੌਲੀ ਹੌਲੀ।
ਹੌਲੀ ਚੱਲ ਥੋੜਾ ਯਾਰ।
ਕੀ ਨਿਕਲਿਆ ਹੋਇਆ?
ਆ ਕੀ ਕਰਤਾ ਇਹਨਾਂ ਨੇ?
ਕੀ ਕਰਤਾ?
ਬਸ ਇੱਥੇ ਰੋਕ ਲਈ, ਹੌਲੀ ਕਰ ਲਈ।
ਆਹ ਦੇਖੀ ਬਾਈ ਇੱਥੇ
ਤੇ ਸਾਈਡ ਤੇ ਲਾਈ ਖੜੀ ਆ ਮਸ਼ੀਨ ਤੇ ਖੜਖੜ ਜੇ ਬਾਹਲੀ ਤੁਰਦੀ ਨਹੀਂ, ਸਾਈਡ ਤੇ ਲਾਤੀ।
ਕੀ ਬੂੰਦਾਬਾਂਦੀ ਜ਼ਿਆਦਾ ਹੋ ਗਈ।
ਉਹ ਪਿਆ ਟਾਇਰ ਤੇ ਐਂ ਡਿੱਗੀ ਥੱਲੇ
ਕਿੰਨੀ ਅਰੇ ਦੋ ਸੌ ਵੀਹ ਤੇ ਹੈ।
ਤੇ ਆਹ ਕੁਛ ਹੋ ਗਿਆ। ਆਹ ਨਟ ਨੁੱਟ ਜਿਹਾ ਟੁੱਟ ਕੇ ਭੱਜ ਕੇ ਥੱਲੇ ਲੱਗ ਗਈ। ਬਸ ਉੱਥੇ ਹੀ ਖੜ ਕੇ ਸਾਈਡ ਤੇ ਕਰਦੇ ਆ, ਸਾਈਡ ਤੇ ਕਰਦੇ ਸੀ, ਮੈਂ ਸਾਈਡ ਤੇ ਖੜਾ ਲੈਂਦੇ ਆ, ਬਸ ਉਹਦੀ ਟੁੱਟ ਗਿਆ।
ਹੌਲੀ ਚੱਲੀ, ਹੌਲੀ। ਉੱਪਰ ਕਰੀ ਮੜਾ ਜਾ। ਹੋਰ ਕਰ ਉੱਪਰ। ਕਿੰਨਾ ਹੋ ਗਿਆ ਉਰੇ?
ਦਸ ਪਊ।
ਉੱਪਰ ਕਰ ਹੋਰ।
ਤਜਰਬੇ ਨਾਲ।
ਹੋਰ ਕਰ ਉੱਪਰ। ਥੱਲੇ ਛੱਡ, ਛੱਡੀ ਛੱਡੀ ਥੱਲੇ। ਤਾਂ ਚੱਕ ਛੱਡੀ ਮੜਾ ਜਾ। ਡਿਲੀਵਰੀ ਕਿੰਨੀ ਪਈ ਤੀ ਆਪਣੀ?
ਦੋ ਸੌ ਵੀਹ ਡਰਾਈਵਰੀ ਹੈ, ਮੋਟਰ ਹੈ।
ਹੌਲੀ ਚੱਲੀ ਜਮਾ, ਹੌਲੀ ਚੱਲ ਚੱਲ।
ਦੋ ਸੌ ਪੱਚੀ ਤੇ ਤੀਹ ਦੇ ਵਿਚਾਲੇ ਜੇ ਹੋਊਗਾ ਜਿਹੜਾ ਕੁਛ ਹੋਇਆ ਜੀ।
ਹੌਲੀ ਚੱਲੀ ਜਮਾ। ਔਰ ਪਾਣੀ ਆ ਭੱਜਦਾ ਉੱਥੇ ਹੀ ਹੈ। ਹੌਲੀ ਚੱਲੀ ਜਮਾ, ਹੌਲੀ ਚੱਲ, ਹੌਲੀ ਚੱਲ। ਹੌਲੀ ਹੌਲੀ ਹੌਲੀ
ਅਸਲ ਮੁਖਤਾਰ ਪੌਣੀ ਨਾਲ ਸਾਡਾ ਇਹਦੇ ਨਾਲ ਸਲੋ ਟਿਕਦਾ ਉਹਦੇ ਨਾਲ।
ਹੌਲੀ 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 ਜਮਾ ਹੌਲੀ।
ਚੱਲ ਜਾਣ ਦੇ, ਹੌਲੀ ਚੱਲ, ਜਮਾ ਹੌਲੀ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ। ਉਹ ਹੌਲੀ ਜਮਾ, ਹੌਲੀ ਹੌਲੀ ਛੱਡਿਆ ਕਰ ਜੰਮੀ। ਚੱਲ ਜਾਣ ਦੇ, ਹੌਲੀ ਹੌਲੀ ਹੌਲੀ, ਬਸ ਹੌਲੀ ਹੌਲੀ ਚੱਲ। ਕਿੰਨਾ ਹੋ ਗਿਆ ਉਰੇ?
ਇੱਥੇ ਕਿਤੇ ਮਿਲੂਗਾ।
ਉਰੀ ਆ ਆ।
ਦੋ ਸੌ ਪੰਦਰਾਂ ਜੀ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਹੌਲੀ ਹੌਲੀ ਹੌਲੀ।
ਦੋ ਸੌ ਵੀਹ ਹੋ ਗਈ।
ਪਾਣੀ ਪੂਰਾ ਡਿੱਗ ਰਿਹਾ। ਕਿੰਨਾ ਉਰੇ?
ਦੋ ਸੌ ਵੀਹ ਜੀ।
ਹੈਲੋ, ਖੜਾ ਲਈ ਉਰੇ। ਹਾਂ ਬਈ ਧਰਮੇ,
ਪਾਣੀ ਚੱਲ ਰਿਹਾ ਜੀ,
ਬੋਰ ਕਿੰਨਾ ਡੂੰਘਾ ਜੀ? ਅੱਛਾ ਅੱਛਾ, ਉਹ ਸੱਤ ਕੁ ਹਜ਼ਾਰ ਰੁਪਇਆ ਲੈਣੇ ਜੀ। ਹਾਂ ਜੀ, ਕੋਈ ਨਾ ਕੋਈ ਨਾ, ਭੇਜ ਦਿੰਦੇ, ਭੇਜ ਦਿੰਦੇ, ਬਸ ਹੁਣੀ ਭੇਜ ਦਿੰਦੇ ਜੀ। ਠੀਕ ਹੈ, ਠੀਕ ਹੈ।
ਚੱਲ ਰਿਹਾ ਮੁਖਤਿਆਰ ਪਾਣੀ ਹੈ ਨਾ।
ਪਾਣੀ ਡਿੱਗ ਰਿਹਾ ਬਾਈ ਹੁਣ।
ਹੂੰ
ਥੱਲੇ ਕਰੀ ਹੋਰ।
ਆਰਾਮ ਨਾਲ ਜਾਣ ਜਮਾ।
ਨਾ ਨਾ, ਉਧਰ ਆਰਾਮ ਨਾਲ ਹੀ, ਪਾਣੀ ਦਾ ਪ੍ਰੈਸ਼ਰ ਵਾਲਾ ਹੈ। ਚੱਲ ਜਾਣ ਦੇ, ਪਾਣੀ ਬਹੁਤ ਸਪੀਡ ਨਾਲ ਡਿੱਗ ਰਿਹਾ। ਆ ਤੀਗਾ। ਕਿੰਨਾ ਹੋ ਗਿਆ ਉਰੇ?
ਇਹ ਦੋ ਸੌ ਇੱਕੀ ਫੁੱਟ ਤੇ ਆਓ।
ਉੱਪਰ ਕਰੀ ਮਾੜਾ ਜਿਹਾ, ਉੱਪਰ ਕਰ ਮਾੜਾ ਜਿਹਾ। ਬਸ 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 ਬਸ, ਆ ਤੀਗਾ।
ਬਸ ਲੇਪੜਾ ਰਿਹਾ ਤੇ।
ਤਾਂ ਹੀ ਸਾਫ਼ ਨਹੀਂ ਹੁੰਦਾ ਨਾ ਪਾਣੀ ਬੜਾ।
ਹੂੰ
ਪਰ ਕਿੰਨਾ ਹੋ ਗਿਆ ਹੁਣ?
ਉਰੇ ਦੋ ਸੌ ਦੋ ਸੌ ਬਾਈ ਆ।
ਮੈਂ ਤਾਂ ਇੱਥੇ ਵੀਹ ਇੱਕੀ ਸੀ।
ਮੈਂ ਤਾਂ ਵੀਹ ਇੱਕੀ ਬਾਈ ਦੇ ਪਿੱਛੇ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਹਲੇ ਤੋਰੀ ਚੱਲ, ਜਾਣ ਦੇ, ਜਾਣ ਦੇ। ਕੈਪਟੀ ਫੈਂਟਰ ਹੀ ਹੈ।
ਕੈਪੀ ਹੈ ਜੀ।
ਦੋ ਸੌ ਤੀਹ ਹੋ ਗਈ।
ਚੱਲ ਤੋਰੀ ਚੱਲ,
ਠੀਕ ਹੈ ਪ੍ਰਧਾਨ ਜੀ।
ਖੜ ਜਾ ਹੁਣ।
ਨਾ ਮੈਂ ਮੇਰਾ ਕੱਦੂ ਕਰਨ ਲੱਗ ਰਿਹਾ, ਮੈਂ ਤਾਂ ਜਮੀ ਐਮਰਜੈਂਸੀ ਫਸ ਰਿਹਾ, ਮੈਂ ਤਾਂ ਮਜਬੂਰੀ ਚ ਆਇਆ ਸੀ ਮੈਂ।
ਓਏ ਓਏ, ਖੜ ਜਾ ਇੱਕ ਮਿੰਟ, ਹੁਣ ਤਾਂ ਕਿੰਨਾ ਰਹਿ ਗਿਆ? ਪੰਜਾਹ ਦਾ ਫੁੱਟ ਰਹਿ ਗਿਆ।
ਨਾ ਕੋਈ ਚੱਕਰ ਨਹੀਂ, ਨਹੀਂ ਫਿਰ ਕੋਈ ਨਹੀਂ ਕਰਾਂ ਇਹਨਾਂ, ਹਜੇ ਕਿਹੜਾ ਮੁੱਕ ਗਿਆ ਕੰਮ ਇਹਨਾਂ ਦਾ, ਕਰਨ ਦੇ ਕਾਰਵਾਈ ਇਹਨੂੰ।
ਹੋਰ ਮੈਂ ਚਾਹ ਪਾਉਣਾ ਯਾਰ।
ਚਾਲੀ ਹੋ ਗਈ ਦੋ ਸੌ।
ਤੋਰੀ ਚੱਲ।
ਚਾਹ ਤਾਂ ਬਾਈਆਂ ਨੂੰ ਪਿਆ। ਮੁਖਤਿਆਰ ਖਾਣਾ ਖਾ ਕੇ ਆਓਗੇ?
ਬਸ ਬਈ, ਕੋਈ ਕਾਇ ਦੀ ਲੋੜ ਨਹੀਂ ਬਈ।
ਹੋਰ ਸੁੱਕੇ ਦਾ ਪਿਆ ਉਹਨੂੰ।
ਨਾ ਨਾ, ਮੈਂ ਨਹੀਂ।
ਕਿਉਂ?
ਨਾ, ਮੈਂ ਤਾਂ ਉਹ ਹੋ ਰਿਹਾ, ਮੌਸਮ ਖਰਾਬ ਹੋ ਗਿਆ, ਹਾਂ, ਕੱਦੂ ਕਰਨਾ ਯਾਰ।
ਖਰਾਬ ਨਹੀਂ,
ਜੀਰੀ ਵਾਲੇ ਖੜੇ ਨੇ।
ਜਾਣ ਦੇ।
ਇਹ ਤਾਂ ਵਧੀਆ ਹੈ, ਮੌਸਮ ਖਰਾਬ ਨਹੀਂ ਹੈਗਾ।
ਉਹ ਥੋੜਾ ਜਿਹਾ ਹੋਰ ਹੋਣ ਦੇ, ਦੇਖੀ ਅੰਦਰ ਕੋਠੇ 'ਚ ਬੜਾ ਬੜਾ।
ਜਾਣ ਦੇ, ਜਾਣ ਦੇ, ਜਾਣ ਦੇ।
ਠੀਕ ਹੈ, ਜਾ ਨਹੀਂ ਆਣਾ ਮੈਂ ਫਿਰ। ਠੀਕ ਹੈ ਮੁਖਤਿਆਰ।
ਠੀਕ ਹੈ ਜੀ।
ਦੋ ਸੌ ਸੱਠ ਹੋ ਗਈ।
ਤੋਰੀ ਚੱਲ, ਤੋਰੀ ਚੱਲ।
ਪਾਣੀ ਕਰਵਟ ਲੈਂਦਾ ਮੈਂ।
ਦੋ ਸੌ ਸੱਤਰ, ਦੋ ਸੌ ਅੱਸੀ,
ਹੌਲੀ ਚੱਲ, ਹੌਲੀ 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 ਚੱਲ।
ਤਿੰਨ ਸੌ ਹੋ ਗਈ ਪੂਰਾ।
ਚੱਲ। ਚੱਲ।
ਤਿੰਨ ਸੌ ਦਸ, ਤਿੰਨ ਸੌ ਵੀਹ,
ਚੱਲ ਚੱਲ ਚੱਲ।
ਤਿੰਨ ਸੌ ਤੀਹ,
ਹੌਲੀ ਚੱਲ, ਹੌਲੀ ਚੱਲ।
ਤਿੰਨ ਸੌ ਚਾਲੀ,
ਮੋਟਰ ਉਰੀ ਚਲਾਉਂਗੇ ਤੁਸੀਂ?
ਹੈ ਜੀ।
ਮੋਟਰ ਉਰੀ ਚਲਾਉਂਗੇ ਡਰਾਈਵਰੀ?
ਨਹੀਂ, ਮੋਟਰ ਵਧਾਉਣੀ ਪਊਗੀ ਡਰਾਈਵਰ ਨੂੰ।
ਸਾਢੇ ਤਿੰਨ ਸੌ,
ਥੱਲੇ ਪਾ ਕੇ ਤਾਂ ਨਹੀਂ ਦੇਖੀ ਡਰਾਈਵਰੀ?
ਨਹੀਂ, ਡਰਾਈਵਰ ਨਹੀਂ ਪਾ ਕੇ ਦੇਖੀ।
ਕਿੰਨਾ ਹੋ ਗਿਆ ਦੇਖ ਉਰੇ।
ਦਸ,
ਸੱਲ ਚ ਪਾਪਾ।
ਹੂੰ।
ਤਿੰਨ ਸੌ ਅਠਵੰਜਾ ਹੋ ਗਈ।
ਚੱਲ
ਬਸ।
ਉੱਪਰ ਕਰ ਮਾੜਾ ਜਿਹਾ। ਕਿੰਨਾ ਹੋ ਗਿਆ?
ਥੱਲੇ
ਹੂੰ, ਥੱਲੇ ਕਰ ਮਾੜਾ ਬਸ। ਕਿੰਨਾ ਹੋ ਗਿਆ?
ਇੱਕ ਸੌ ਸੱਠ ਹੋ ਗਈ ਸਹੀ।
ਹੂੰ ਤਿੰਨ ਸੌ ਅਠਵੰਜਾ।
ਇੱਕ ਤਾਂ ਤੁਹਾਡੀ ਕੈਵਿਟੀ ਭਰੀ ਹੋਈ, ਪਾਣੀ ਕਿੰਨਾ ਕੁ ਦੀ ਇਹਦਾ ਬੋਰ ਦਾ?
ਪਾਣੀ ਤਾਂ ਵਧੀਆ ਸੀ।
ਪਾਣੀ ਵਧੀਆ ਸੀਗਾ।
ਹੂੰ ਕੱਲ੍ਹ ਘੱਟ ਕੱਟ ਰਹੇ ਥੋੜ੍ਹਾ ਜਿਹਾ ਨਾ, ਕੱਲ੍ਹ ਘੱਟ ਕੱਟ ਰਹੇ ਸੀ ਵੈਸੇ ਤਾਂ।
ਕਿੰਨਾ ਕੁ ਦੀ ਪਾਣੀ ਉਹ ਵੀ ਕੱਲ
ਥੋੜ੍ਹਾ ਜਿਹਾ ਮਾਮੂਲੀ ਜਿਹਾ ਘੱਟ ਲੱਗਦਾ ਸੀ।
ਘੱਟ ਸੀਗਾ ਪਾਣੀ।
ਹੂੰ।
ਸਾਲ ਵੀ ਭਰਾਈ ਇਹਦਾ ਹੁਣ ਤਿੰਨ ਸੌ ਸੋਲਾਂ ਤਾਂ ਤਿੰਨ ਸੌ ਅਠਵੰਜਾ ਤੱਕ ਦੇ ਚ ਪਾਇਪ ਪਿਆ ਉਹ ਕਰਿਆ ਹੋਇਆ ਜੇ ਦੋ ਕੁ ਫੁੱਟ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਕੈਮਰਾ ਬਾਹਰੇ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਹੈ ਤੇ ਕੀ ਡਿਟੇਲ ਆਪਣੇ ਬੋਰ ਦੀ।
ਅਸੀਂ ਪਿੰਡ ਪਹੁੰਚੇ ਦੀ ਚੂੜਪੁਰ, ਜ਼ਿਲ੍ਹਾ ਫਤਿਹਾਬਾਦ ਜੀ, ਤੇ ਉਰੇ ਲਾਲੀ ਚੇਅਰਮੈਨ ਦੇ ਦਿੱਤੀ ਬਾਈ ਦੇ ਜੀ, ਤੇ ਨਹਿਰ ਦੇ ਲਵੇ ਖੇਤ ਹੈਗਾ।
ਹਾਂਜੀ,
ਤੇ ਇੱਥੇ ਆਪਾਂ ਨੇ ਬੋਰ ਚੈੱਕ ਕਰਿਆ ਜੀ, ਤੇ ਆਪਣਾ ਨੌ ਇੰਚੀ ਬੋਰ ਹੈ, ਪਲਾਸਟਿਕ ਦਾ ਬੋਰ ਹੈ, ਤੇ ਇੱਕ ਸੌ ਬਿਆਸੀ ਤੇ ਪਾਣੀ ਲੈਵਲ ਹੈ, ਤੇ ਦੋ ਸੌ ਬਾਈ ਫੁੱਟ ਤੇ ਇਹਨਾਂ ਦੀ ਮੋਟਰ ਚੱਲਦੀ ਸੀ।
ਹਾਂਜੀ,
ਉੱਥੇ ਤਕਰੀਬਨ ਦਸ ਕੁ ਤੇ ਮੋਟਰ ਚੱਲਦੀ ਸੀ। ਦੋ ਸੌ ਤੋਂ ਬਾਈ ਤੋਂ ਟੁੱਟਿਆ ਹੋਇਆ ਹੈਗਾ ਇਹ ਆਪਣਾ ਪਾਈਪ ਹੈ ਜਿਹੜਾ ਪਲਾਸਟਿਕ ਦਾ, ਉੱਥੋਂ ਪਾਣੀ ਗਿਰ ਰਿਹਾ ਥੱਲੇ। ਤੇ ਉਹ ਤੋਂ ਬਾਅਦ ਇਹ ਤਿੰਨ ਸੌ ਮੰਨ ਲਓ ਤਿੰਨ ਸੌ ਅਠਵੰਜਾ ਫੁੱਟ ਪੱਕਾ ਪਾਈਪ ਪਿਆ ਹੋਇਆ, ਬਾਕੀ ਇਹਦੇ ਵਿੱਚ ਸੱਲ 'ਚ ਪਾਈਪ ਪਿਆ ਹੋਇਆ ਦੋ ਕੁ ਫੁੱਟ, ਮੰਨ ਲਓ ਦੋ ਕੁ ਫੁੱਟ ਪਾਈਪ ਪਿਆ ਹੋਇਆ ਸੱਲ ਦੇ ਵਿੱਚ, ਤੇ ਤਿੰਨ ਸੌ ਸੱਠ ਫੁੱਟ ਤੱਕ ਭਰਿਆ ਹੋਇਆ ਸੱਲ, ਸਾਰਾ ਭਰਿਆ ਹੋਇਆ ਬਿਲਕੁਲ।
ਠੀਕ ਹੈ ਜੀ।
ਇਹ ਬਾਈਆਂ ਨੂੰ ਆਪਾਂ ਨੇ ਦੱਸਤਾ, ਬਾਕੀ ਇਹਦਾ ਕੰਮ ਸਟਾਰਟ ਕਰਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।